ਦਕਲੇਰ ਕਰਤਾ ਸੀ ਜੀ ਸਾਨੂੰ ਸੀਸੀਟੀਵੀ ਪੁਰੇਸ ਮਿਲ ਗਈਆਂ ਵੀ ਮੁੰਡੇ ਥੋੜੇ ਜਿਹੇ ਹੈਗੇ ਉਹ ਡੱਟ ਹੋ ਗਏ ਅੱਬੂ-ਵਾਲਦੇ ਨੌਜਵਾਨ ਵੱਲੋਂ ਨਿਆਗਰਾ ਫਾਲਸ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਉਹਦੀ ਇੰਨੀ ਹੈਲਪ ਕਰਕੇ ਵੀ ਉਹ ਬੋਡੀ ਸੰ ਯਲਤ ਜਲਦ ਵਿੱਚ ਮਿਲ ਜੀ ਕੈਨੇਡਾ ਵਿੱਚ ਪਿਛਲੇ ਵੀਰਵਾਰ ਤੋਂ ਭੇਤ ਭਰੇ ਹਾਲਾਤ ਅੰਦਰ ਲਾਪਤਾ ਹੋਏ ਪਿੰਡ ਅੱਬੂਵਾਲ ਦੇ 22 ਸਾਲਾ ਇਕਲੋਤੇ ਨੌਜਵਾਨ ਚਰਨਦੀਪ ਸਿੰਘ ਵੱਲੋਂ ਅਮਰੀਕਾ ਕੈਨੇਡਾ ਸਰਹੱਦ ਤੇ ਸਥਿਤ ਨਿਆਗਰਾ ਫਾਲਸ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਚਰਨਦੀਪ ਸਿੰਘ ਪੁੱਤਰ ਜੋਰਾ ਸਿੰਘ ਪੜ੍ਹਾਈ ਦੇ ਵੀਜ਼ਾ ਉੱਪਰ ਮਹਿਜ 10 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਮ੍ਰਿਤਕ ਨੌਜਵਾਨ ਚਰਨਜੀਤ ਸਿੰਘ ਦੇ ਇਨੀ ਦਿਨੀ ਕੈਨੇਡਾ ਤੋਂ ਇੰਡੀਆ ਪਹੁੰਚੇ ਚਾਚਾ ਸੁਖਮਿੰਦਰ ਸਿੰਘ ਨੇ ਦੱਸਿਆ ਕਿ ਪਤੀਜੇ ਚਰਨਦੀਪ ਸਿੰਘ ਵੱਲੋਂ ਖੁਦਕੁਸ਼ੀ ਕਰ ਲੈਣ ਸਬੰਧੀ ਜਾਣਕਾਰੀ ਕੈਨੇਡੀਅਨ ਪੁਲਿਸ ਵੱਲੋਂ ਫੋਨ ਤੇ ਦਿੱਤੀ ਗਈ ਪੁਲਿਸ ਅਨੁਸਾਰ ਚਰਨਦੀਪ ਸਿੰਘ ਨੇ ਆਪਣਾ ਫੋਨ ਨਿਆਗਰਾ ਫਾਲਸ ਦੇ ਕੰਢੇ ਰੱਖ ਕੇ ਡੂੰਘੇ ਪਾਣੀ ਵਿੱਚ ਛਾਲ ਮਾਰ ਦਿੱਤੀ ਪੁਲਿਸ ਅਨੁਸਾਰ ਅਜੇ লাশ ਦੀ شناخت ਡੀਐਨਏ ਵਿਧੀ ਰਾਹੀਂ ਹੋਵੇਗੀ ਕਿਉਂਕਿ ਨਿਆਗਰਾ ਫਾਲਸ ਵਿੱਚੋਂ ਕਿਉਂਕਿ ਨਿਆਗਰਾ ਫਾਲਸ ਵਿੱਚੋਂ ਇਸ ਦੌਰਾਨ ਕਈ ਮ੍ਰਿਤਕ ਲਾਸ਼ਾਂ ਮਿਲੀਆਂ ਹਨ ਨੌਜਵਾਨ ਵੱਲੋਂ ਇਸ ਚੁੱਕੇ ਕਦਮ ਦਾ ਕਾਰਨ ਅਜੇ ਪਤਾ ਨਹੀਂ ਲੱਗਾ ਫਿਲਹਾਲ ਇਸ ਘਟਨਾ ਨਾਲ ਪੂਰੇ ਅੱਬੂਵਾਲ ਵਿੱਚ ਸੋਗ ਦਾ ਮਾਹੌਲ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਵਿਰਲਾਪ ਚੱਲ ਨਹੀਂ ਹੋ ਰਿਹਾ ਡੇਲੀ ਜਗਰਾਉਂ ਨਿਊਜ਼ ਦੀ ਵਿਸ਼ੇਸ਼ ਰਿਪੋਰਟ ਮੈਂ ਕਿਹਨੇ ਜੀ ਕਿ ਇਹਨਾਂ ਬਾਪੂ ਜਿਹੜਾ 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 ਬੜਾ ਬਿਲਕੁਲ ਅਬੂਆ ਕੀ ਜਿਹੜੀ ਘਟਨਾ ਵਾਪਰੀ ਜਦੋਂ ਬਾਰੇ ਕੀ ਤੋਂ ਗੱਲ ਕਰੀ ਜਾਂਦੇ ਆਂ ਇਹ ਤੋਂ ਸੀ ਇਹ ਸਾਡਾ ਬੇਟਾ ਹੈ ਕੀ ਹੋਇਆ ਉਸ ਨੂੰ ਕੀ ਅੰਦੇ ਇਸਨ ਕਿੰਨੀ ਕੋਰ ਕਿੱਟੀ ਵਾਇਸ ਆ ਕਿਦੋਂ ਫਰਨਪੇ ਗਿਆ ਸੀ ਕਿਵੇਂ ਗਿਆ ਸੀ ਕਿਵੇਂ ਇਹ ਜੀ 10 ਮਹੀਨੇ ਹੋ ਗਏ ਗਿਆ ਸੀ ਸਟਡੀ ਵੀ ਜੇ ਤੇ ਅੱਛਾ ਸਟਡੀ ਨਹੀਂ ਕੋ ਹਾਂ ਪੜਾਈ خاطر ਨੇ ਉਹ ਪਿਆਰ ਮਹੀਨੇਆਂ ਦੀਆਂ ਛੁੱਟੀਆਂ ਸੀ ਉਹਦਾ ਕੰਮ ਦੇਖ ਰਹਾ ਸੀ ਵੀਰਵਾਰ ਨੂੰ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਉਹ ਹਟ ਗਈ ਹੋਈ ਜੀ ਮੁੰਡਾ ਘਰੇ ਨਹੀਂ ਆਇਆ ਜਦੋਂ ਸਾਡੇ ਚਾਚੇ ਦਾ ਮੁੰਡਾ ਇਹਨਾਂ ਨੇ ਕੈਨੇਡਾ ਰਹੇ ਆ ਇਹਨਾਂ ਨੇ ਆ ਕੇ ਜਿਹੜਾ ਕੋ ਕੰਨਾਸ਼ੀ ਕਰਿਆ ਸਾਨੂੰ ਦਾ ਚੀਜ਼ ਦਾ ਅੱਜ ਪਤਾ ਲੱਗਿਆ ਵੀ ਆਪਾਂ ਨਾ ਮਰ ਗਏ ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ ਇੱਕ ਪਰਿਵਾਰ ਚ ਪਾਉਂ ਪਾੜ ਦੇ ਇੱਕ ਮਾਇਆ ਜੀ ਇੱਕ ਮੇਰੇ ਘਰ ਵਾਲੀ ਆ ਤੇ ਇਹ ਤੋਂ ਮੇਰੀ ਲੜਕੀ ਆ ਇੱਕ ਇਹਨਾਂ ਦਾ ਚਾਚਾ ਦੇ ਚਾਚੀ ਹੈ ਕੀ ਹੋ ਸਕਦਾ ਕੋਈ ਨਿਰਾਦਾਂ ਵਾਂਗ ਇਹ ਹੀ ਕਰਦੇ ਆਂ ਵੀ ਡੈੱਡ ਬੋਡੀ ਜਾਂਦੀ ਜਾਵੇ ਦੀ ਮਦਦ ਕਰੀ ਜਾਵੇ ਗਰੀਬ ਪਰਿਵਾਰਾਂ ਪੈਸੇ ਇਕੱਠੇ-ਕੁੱਠੇ ਕਰਕੇ ਅਸੀਂ ਲਾਏ ਸੀ ਜਿਹੜਾ ਸਰਪੰਚੀਰ ਬਿੰਦਸ ਸਿੰਘ ਗੋਲ ਕੌਂਸਲ ਗੁਰੂ ਦੇ ਕੇ ਮੰਡਪੋੜੀ ਦਾ ਪ੍ਰੋਜੈਕਟ ਚੜ੍ਹਵਾਉਣ ਲਈ ਹੈ ਉਹਨਾਂ ਕੀ ਖਾਹੋਤੇ ਈਮਾਨ ਕਸਤ ਪ੍ਰਸ਼ਾਸਨ ਤੋਂ ਹੋਰ ਸਰਕਾਰ ਤੋਂ ਇਹ ਜਿਹੜਾ ਆਪਣੇ ਜੋਰਾ ਸਿੰਘ ਦਾ ਬੇਟਾ ਸੀ ਚੰਦਰਦੀਪ ਸਿੰਘ ਤੇ ਇਹ ਬਹੁਤ ਸੁਧਾਰਨ ਪਰਿਵਾਰ ਗਰੀ ਪਰਿਵਾਰ ਇਹਨਾਂ ਨੇ 10 ਮਹੀਨੇ ਪਹਿਲਾਂ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਨਾਲ ਪੈਸਾ ਇਕੱਠਾ ਕਰਕੇ ਇਧਰ ਉਧਰੋਂ ਕੈਨੇਡਾ ਤੇ ਜੈ ਵੀ ਵੀ ਆਪ ਦਾ ਵਧੀਆ ਕੰਮ ਕਰਕੇ ਸੈਟਲ ਹੋ ਗਏ ਤੇ ਸਾਡੇ ਘਰ ਦਾ ਵੀ ਕੁਝ ਸਮਝ ਦੀ ਤੇ ਇਹਦੀ ਮੌਤ ਵੀ ਜਦ ਸਾਨੂੰ ਪਿੰਡ ਚ ਖਬਰ ਚੁਬਾਰਾ ਪਤਾ ਲੱਗਿਆ ਸਾਰੇ ਪਿੰਡ ਨੂੰ ਬਹੁਤ ਦੋਖ ਹੋਇਆ ਤੇ ਸਾਰਾ ਪਿੰਡ ਹੀ ਸੋਚਿਆ ਕਿ ਅਸੂ ਸਰਕਾਰ ਨੂੰ ਸਿਆਲ ਸਰਕਾਰ ਤੇ ਅਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਵੀ ਜੇ ਇਹਦੀ Laash ਜਲਦੀ ਤੋਂ ਜਲਦੀ ਮੇਰੇ ਮਾਪਿਆਂ ਨੂੰ ਸੌਂਦੋਵੇ ਤੇ ਸਾਨੂੰ ਇੰਡੀਆ ਚ ਆ ਕੇ ਦਾ ਅਸੀਂ ਜਿਹੜਾ ਹੰਤੂ ਸੰਸਕਾਰ ਕਰ ਸਕੀਏ ਤੇ ਅਸੀਂ ਐਮਪੀ ਸਾਹਿਬ ਨੂੰ ਸਾਡੇ ਹਲਕੇ ਤੇ ਬੰਦਿਆ ਨੂੰ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਉਹ ਵੀ ਉੱਧਰ ਦੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਡੈੱਡ ਬੋਡੀ ਨੂੰ ਮਦਦ ਕਰਨ ਤੇ ਹੋਰ ਵੀ ਮੈਂ ਐਮਆਰਆਈ ਸਾਡੇ ਜਿੰਨੇ ਵੀ ਵੀਰਾਂ ਉਹਨਾਂ ਨੂੰ ਵੀ ਕਹਿਣਾ ਵੀ ਇਹ ਬਹੁਤ ਗਰੀਬ ਪਰਿਵਾਰ ਹੈ ਵੀ ਆਪਾਂ ਇਹਨਾਂ ਦੀ ਜਿੰਨੀ ਸੱਤ ਵੱਟ ਨੂੰ ਪੈਂਪ ਕਲੀ ਅਸੀਂ ਨਗਰ ਨੂੰ ਵੀ ਕਰਾਂਗੇ ਵੀ ਜਿੰਨਾ ਵੀ ਹੈਲਪ ਹੋ ਸਕਦੇ ਤੇ ਇਹਨਾਂ ਦਾ ਬੇਟਾ ਦਿਲਾਸ ਸਿੰਘ ਨੂੰ ਮਿਲ ਸਕਦਾ ਇਹਨਾਂ ਦੇ ਪਰਿਵਾਰ ਚ ਹੋਰ ਕਿੰਨੇ ਬੱਚੇ ਸੀ ਇਹਨਾਂ ਦੇ ਪਰਿਵਾਰ ਚ ਕਿੰਨੇ ਬੱਚੇ ਸੀ ਜੇ ਕੋਈ ਹੋਰ ਕੋਈ ਹੋਰ ਨਾ ਕੋਈ ਇਹਨਾਂ ਦੇ ਪਰਿਵਾਰ ਚ ਜੀ ਤੇ ਉਹ ਬੇਟਾ ਸੀਗਾ ਇਹਦੇ ਇਹਨਾਂ ਦੇ ਚੋਰਾ ਸਿੰਘ ਦੇ ਬ੍ਰਦਰ ਦੇ ਵੀ ਕੋਈ ਬੱਚਾ ਨੇ ਇੱਕ ਬੇਟੀ ਹੈ ਉਸ ਤੋਂ ਵੀ ਨਾ ਤੇ ਸਾਰਾ ਧਾਰਨ ਕਰ ਲਈ ਹੋ ਗਏ ਉਹ ਕਰਾ ਚਿੱਟੇ ਬੇਟਾਈ ਸੀ ਹਾਂਜੀ ਹਾਂਜੀ ਬੇਟਾ ਤੇ ਆਪੀ ਬੇਟਾ ਸੀ ਜੀ ਤਾਂ ਵੀ ਚਾਹ ਮਲਦਾ ਨਾਲ ਭੇਜਿਆ ਸੀ ਜੀ ਤੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਤੋਂ ਇਹ ਹੀ ਮੰਗ ਕਰਦੇ ਆਂ ਵੀ ਉਹਦੀ ਇਹਨਾਂ ਦੀ ਹੈਲਪ ਕਰਕੇ ਵੀ ਉਹ ਬੋਡੀ ਸੰ ਜਲਦ ਜਲਦ ਵੀਰਿਸ ਮਰਦੀ ਨੂੰ ਇੰਡੀਆ ਬਣਾਈ ਜਾਵੇ ਹਾਂਜੀ ਮੈਂ ਬਰੇਕ ਕਰਦਾ ਮੇਰਾ ਨਾਮ ਸੁਖਮਿੰਦਰ ਸਿੰਘ ਹੈ ਸੁਖਮਿੰਦਰ ਜੀ ਜਿਹੜੀ ਆਪਣੇ ਘਟਨਾ ਵਾਪਰੀਆ ਉਹਨੇ ਬੋਲੇ ਕਿ ਡੈਂਟਲ ਬੋਲੇ ਕਟਮਾ ਮੈਂ ਇਹ ਸਾਨੂੰ ਐ ਦੁਬਾਰਾ ਵਾਲੇ ਜਾਨਾ ਇਹ ਤੋਂ ਪਿੰਡ ਚੋਂ ਮੰਡਾਉਣੇ ਆ ਕੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਪਰਿਵਾਰ ਨੂੰ ਪੁੱਛਿਆ ਆ ਕੇ ਵੀ ਤੁਹਾਡੇ ਕਿੰਨੇ ਦਿਨ ਪਹਿਲਾਂ ਚਰਨਦੀਪ ਬਣਾਵਾਂ ਗੱਲ ਹੋਈ ਆ ਮੁੰਡੇ ਦਾ ਨਾਮ ਚਰਨਦੀਪ ਸਿੰਘ ਸੀਗਾ ਜੀ ਇਹਨਾਂ ਨੇ ਵੀ ਦੋ ਤਿੰਨ ਦਿਨ ਹੋ ਗਏ ਫਿਰ ਉਹਨੇ ਇੰਸਟਾਗ੍ਰਾਮ ਦੀ ਇੱਕ ਪੋਸਟ ਦਿਖਾਈ ਵੀ ਉੱਤੇ ਸੀਗਾ ਵੀ ਵੀਰਵਾਰ ਤੋਂ ਕੈਨੇਡਾ ਤੋਂ ਮੁੰਡਾ ਚਰਨਦੀਪ ਸਿੰਘ ਇਹ ਲਾਪਤਾ ਹੈਗਾ ਤੇ ਫਿਰ ਜਦ ਹੀ ਮੇਰੇ ਕੋਲੇ ਆ ਗਿਆ ਉਧਰ ਕਰੇ ਤੇ ਉੱਤੇ ਜਿਹੜਾ ਇੰਸਟਾਗ੍ਰਾਮ ਦੀ ਪੋਸਟ ਤੇ ਨੰਬਰ ਦਿੱਤਾ ਆਇਆ ਸੀ ਅਸੀਂ ਉੱਤੇ ਜਦ ਹੀ ਉਹ ਮੁੰਡੇ ਨਾਲ ਸੰਪਰਕ ਕਰ ਲਿਆ ਉਹਦਾ ਰੂਮ ਮੇਟ ਸੀਗਾ ਮੁੰਡਾ ਜਿੱਥੇ ਇਕੱਲੇ ਰਹਿ ਰਹੇ ਸੀ ਤੇ ਉਹਨਾਂ ਦੱਸਿਆ ਵੀ ਇਹ ਘਰੋਂ ਕੰਮ ਤੇ ਗਿਆ ਵੀਰਵਾਰ ਨੂੰ ਤੇ ਮੁੜ ਕੇ ਵਾਪਸ ਨਹੀਂ ਆਇਆ ਤੇ ਇਹਦਾ ਫੋਨ ਵੀ ਉਦੋਂ ਤੋਂ ਕੰਟੀਨਿਊਸ ਸਵਿਚ ਆਫ ਆ ਰਿਹਾ ਸੀ ਜੇ ਜੇ ਕੋ ਥੇ ਵਾਲੇ ਕਿਵੇਂ ਪਤਾ ਲੱਗ ਥੇ ਵਾਲੇ ਫਿਰ ਅਸੀਂ ਜਦ ਹੀ ਕੈਨਡਾ ਪੁਲਿਸ ਨੂੰ ਉਤੋਂ ਦਾ ਲੋਕਲ ਨੰਬਰ ਕੱਢ ਕੇ ਬੇਸਿਕਲੀ ਮੈਂ ਕੈਨੇਡਾ ਤੋਂ ਹੀ ਆਇਆ ਹਾਂ ਓਕੇ ਕੈਨੇਡਾ ਤੋਂ ਹੀ ਆਇਆ 83929 ਤੇ ਅਸੀਂ ਮੈਂ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਜਦ ਹੀ ਉਹਨਾਂ ਨੂੰ ਆਪ ਦੇ ਬੰਦਿਆ ਕੰਪਲੇਂਟ ਕੀਤੀ ਤੇ ਕੇਸ ਬਾਰੇ ਪੁੱਛਿਆ ਸੀ ਆ ਜੀ ਉਹਨਾਂ ਨੇ ਸਾਨੂੰ ਕਿਹਾ ਸੀ ਅਜੇ ਅਸੀਂ ਕੋਈ ਅਫਸਰ ਲਾਇਆ ਨਹੀਂ ਤੇ ਮੰਡੇ ਨੂੰ ਉਹਨਾਂ ਨੇ ਫੇਰ ਕਿਸੇ ਅਫਸਰ ਦੀ ਗਿਅਰਟੀ ਲਾਈ ਸੀ। ਹੁਣ ਤੋਂ ਬਾਅਦ ਕੀ ਪੈਂਟਾ ਸੀ ਉਹ ਮਰੇ ਨਾਲ ਉਹਨਾਂ ਦੀ ਮੈਨੂੰ ਵੀ ਕਾਲ ਆ ਸੀ ਮੈਂ ਫੇਰ ਉਹਨਾਂ ਨੂੰ ਕਾਲ ਕਰਦਾ ਸੀ। ਤੇ ਕੱਲ ਉਹਨਾਂ ਨੇ ਡਿਕਲੇਅਰ ਕਰਤਾ ਸੀ ਜੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਗਈਆਂ। ਵੀ ਮੁੰਡੇ ਥੋੜੇ ਵੇਰੀ ਹੈਗੇ ਉਹ ਡੱਟ ਹੋ ਗਏ। ਤੇ ਡੀਐਨ ਲਈ ਉਹਨਾਂ ਨੇ ਮੈਨੂੰ ਪੁੱਛਿਆ ਸੀ ਜੀ ਇਹਦਾ ਕੋਈ ਪੁਰਾਣਾ ਬੰਦ ਕਰੇ ਪਿਆ ਹੋਵੇ ਜਾਂ ਬਾਹਰ ਇਹਦੇ ਸਰਵੇ ਕੋਈ ਹੋਣ। ਮੈਂ ਦੱਸਤਾ ਸੀ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਅਸੀਂ ਐ ਕੁਝ ਰੱਖਦੇ ਨਹੀਂ ਹੈਗੇ ਨਾ ਬਾਗ ਰੱਖਦੇ ਹਨ ਡੀ ਦਾੰਦ ਰਿਹਾ ਲੈ ਤੇ ਅੱਜ ਸਵੇਰੇ ਰਾਤ ਫਿਰ ਪਰਿਵਾਰ ਮੇਰੇ ਨਾਲ ਸੀ 11 ਵਜੇ 1 ਵਜੇ ਦੀ ਗੌਰਮੈਂਟ ਸੀ ਸਾਡੀ ਉਹਦੇ ਨਾਲ ਗੱਲ ਕਰਨੀ ਪਰ ਇੱਧਰ ਇੱਧਰ ਨੇ ਟਾਈਮ ਨਾਲ ਰਾਤ ਸੀ 11 ਵਜੇ ਗੱਲ ਕੀਤੀ ਸੀ ਉਹਨੇ ਮੈਨੂੰ ਡਿਕਲੇਅਰ ਕਰਤਾ ਸੀ ਪਰ ਮੈਂ ਪਰਿਵਾਰ ਨੂੰ ਨਹੀਂ ਸੀ ਦੱਸਿਆ ਫਿਰ 7:54 ਕਮਿੰਟ ਤੇ ਅੱਜ ਸਵੇਰੇ ਉਹ ਆ ਫੇਰ ਦੁਬਾਰੇ ਕਾਂਸਟੇਬਲ ਦਾ ਫੋਨ ਆਇਆ ਸੀਗਾ ਤੇ ਉਹਨੇ ਮੈਨੂੰ ਪੁੱਛਿਆ ਸੀ ਪਰਿਵਾਰ ਨੂੰ ਦੱਸਤਾ ਕਿ ਨਹੀਂ ਹਜੇ ਮੈਂ ਕਿਹਾ ਵੀ ਮੈਂ ਪਰਿਵਾਰ ਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਮੈਂ ਉਹਨਾਂ ਨੂੰ ਵੀ ਤੂੰ ਦੱਸ ਸਕਦਾ ਨਾ ਜਾਂ सेम ਵੈਸੀ ਥਰੂ ਵੀ ਦੱਸ ਦਈਏ ਹੈ ਨਾ ਅਗਰ ਮੈਂ ਦੱਸਦਾ ਸਕਦਾ ਮੈਂ ਪਰ ਜੇ ਤੁਸੀਂ 100% ਸ਼ੋਰ ਹੋਊਂਗੇ ਇਹਦੀ ਮੁੰਡੇ ਦੀ ਡੈਥ ਹੋ ਚੁੱਕੀ ਹੈ ਨਾ ਤੇ ਫਿਰ ਮੈਂ ਉਹਨਾਂ ਜਿਹੜੇ ਸੀਸੀਟੀਵੀ ਉਹਦੇ ਬਾਰੇ ਪੁੱਛਿਆ ਸੀਗਾ ਵੀ ਸੀਸੀਟੀਵੀ ਫੁਟੇਜ ਸਾਨੂੰ ਉਹ ਭੇਜ ਦਿਓ ਮੈਂ ਪਰਿਵਾਰ ਨੂੰ ਦਿਖਾ ਦੂੰਗਾ ਉਹ ਕਹਿੰਦਾ ਵੀ ਇਹ ਮੈਂ ਸੁਪਰਵਾਈਜ਼ਰ ਦਾ ਸਾਡਾ ਹੈ ਨਹੀਂਗਾ ਸੋਮਵਾਰ ਨੂੰ ਸੁਪਰਵਾਈਜ਼ਰ ਆਊਗਾ ਪੁਲਿਸ ਦਾ ਜਿਹੜਾ ਸੁਪਰਵਾਈਜ਼ਰ ਆ ਦੋ ਜਣਾਂ ਸਲਾਹ ਕਰਕੇ ਸੀ ਤੁਹਾਨੂੰ ਕੁਝ ਸਟੈਲ ਫੋਟੋਗ੍ਰਾਫੀ ਉਸ ਤੋਂ ਕੋਸਟ ਰੈਕਚਰਾਂ ਲੈ ਅਸੀਂ ਤੁਹਾਨੂੰ ਸਭ ਵਾਰ ਤੱਕ ਪ੍ਰੋਵਾਈਡ ਕਰਵਾ ਦਾਂਗੇ ਤੇ ਪਰਿਵਾਰ ਨੂੰ ਉਹਨੇ ਮੈਨੂੰ ਡਿਕਲੇਅਰ ਕਰਨ ਨੂੰ ਕਹਤਾ ਸੀ ਮੈਂ ਪਰਿਵਾਰ ਨੂੰ ਦੱਸਤਾ ਵੈਸੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਬੈਸਟਿੰਗ ਇੰਡੀਆਨ ਇੰਸੁਰੈਂਸ ਨੇ ਵੀ ਆਲਰੇਡੀ ਇਹ ਕੰਮ ਬਾਰੇ ਦੱਸ ਚੁੱਕੇ ਹਾਂ ਬਹੁਤ ਦਾ ਡੇਰ ਬੋਡੀ ਨੂੰ ਬੌਂਡ ਦੇ ਦੀ ਫੌਂਟੀ ਦੇ ਨਾਲ ਤੇ ਸੰਪਰਕ ਚੱਲ ਰਿਹਾ ਹੈਗਾ ਹਜੇ ਤੱਕ ਮੈਨੂੰ ਪੁੱਛਿਆ ਗਿਆ ਵੀ ਡੈੱਡ ਬੋਡੀ ਬਾਰੇ ਕੀ ਕਰ ਸਕਦੇ ਅਸੀਂ ਹਾਂ ਉਹ ਕਹਿੰਦਾ ਵੀ ਹਜੇ ਇਹ ਪਹਿਲਾਂ ਡੀਐਨਏ ਹੋਊਗਾ ਪਹਿਲਾਂ ਬੋਡੀ ਡਿਕਲੇਅਰ ਹੋਊਗੀ ਵੀ ਇਹਦੀ ਕਿਹੜੀ ਬੋਡੀ ਹੈ ਕਹਿੰਦੇ ਉੱਥੇ ਆਮ ਹੋਰ ਵੀ ਵਧੀਆ ਹੁੰਦੀਆਂ ਨੇ ਉਹਨਾਂ ਕੋਲੇ ਜਦੋਂ ਡੀਐਨਏ ਡਿਕਲੇਰ ਹੋ ਗਿਆ ਉਹ ਇੱਥੇ ਉੱਥੇ ਨਾ ਨਾ ਕੋਈ ਹੋਣ ਕਰਕੇ ਉਹਨਾਂ ਨੇ ਇੰਡੀਆ ਨੰਬੈਸੀ ਅਰੇਂਜ ਕਰੋਗੀ ਤੇ ਇਹਨਾਂ ਦੇ ਘਰ ਚੋਂ ਜਾਂ ਇਹਦੀ ਭੈਣ ਦਾ ਮੁੰਡੇ ਦਾ ਜਾਂ ਇਹਦੇ ਡੈਡੀ ਦਾ ਜਾਂ ਮੰਮੀ ਦਾ ਕਿਸੇ ਦਾ ਡੀਐਨਏ ਲੈ ਕੇ ਫਿਰ ਮੈਚ ਕਰਨਗੇ ਫਿਰ ਮੈਚ ਕਰਕੇ ਫਿਰ ਬਾਡੀ ਡਿਕਲੇਰ ਹੋ ਫਿਰ ਗਾਹਾਂ ਪ੍ਰੋਸੈਸ ਸ਼ੁਰੂ ਹੋਊਗਾ ਇਹਦੇ ਵਾਸਤੇ ਉਹ ਕਹਿੰਦਾ ਸੀ ਇੱਕ ਮਹੀਨਾ ਵੀ ਲੱਗ ਸਕਦਾ 2 ਮਹੀਨੇ ਵੀ ਜਾਂ ਜ਼ਿਆਦਾ ਟਾਈਮ ਵੀ ਲੱਗ ਸਕਦਾ ਹੈ